ਮੋਦੀ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਬੀਜੇਪੀ ਮੁਰਦਾਬਾਦ! ਬੀਜੇਪੀ ਮੁਰਦਾਬਾਦ!
ਤੁਹਾਡਾ ਕੋਈ ਮਸਲਾ ਨਾ ਆਪਾਂ ਉੱਥੇ ਰੱਖਦੇ ਹਾਂ। ਪਰ ਥੋੜਾ ਜਿਹਾ ਸਾਡਾ ਵੀ ਤੁਸੀਂ ਸਾਥ ਦਿਓ।
ਬੱਬੂ ਜੀ, 50 ਕਿੱਲੇ ਵਾਲੇ ਤੁਹਾਡੇ ਵਾਲੇ ਬੰਨੇ ਆ, 50 ਕਿੱਲੇ ਵਾਲੇ ਤੁਹਾਡੇ ਵਾਲੇ ਬੰਨੇ ਖੜੇ ਆ, ਇੱਧਰ 2-4 ਕਿੱਲੇ ਵਾਲੇ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਠੀਕ ਹੈ? ਮੈਂ ਵੀ ਮਤਲਬ ਕਿਸਾਨ ਹਾਂ, ਟਰੈਕਟਰ ਰੱਖਦਾ, ਮੈਨੂੰ ਸਭ ਨੂੰ ਪਤਾ ਹੈ। ਦੇਖੋ, ਗੱਲ ਇਹ ਹੈ, ਆਪਾਂ ਤੁਹਾਡੇ ਜਿਹੜੇ ਮਸਲੇ ਰੱਖਦੇ ਹਾਂ, ਤੁਸੀਂ ਮੌਕਾ ਤਾਂ ਦਿਓ। ਤੁਸੀਂ ਗੱਲ ਇਹ ਹੈ ਕਿ ਤੁਸੀਂ ਮਤਲਬ ਖਿਲਾਫ ਹੀ ਚੱਲੀ।
ਅਸੀਂ ਗੱਲ ਹੀ ਖਾਣੀ ਹੈ, ਅਸੀਂ ਕੋਈ ਲੜਨਾ ਥੋੜਾ।
ਬਹੁਤ ਧੰਨਵਾਦ।
ਵੇਖੋ, ਜਿੱਥੇ ਭਰਾਵਾਂ ਦਾ ਕੋਈ ਇਤਫਾਕ ਨਹੀਂਗਾ, ਭਾਵੇਂ ਕੋਈ ਹੋਵੇ ਪੰਜਾਬ ਦੀ ਧਰਤੀ ਤੇ, ਪਰ ਸਾਨੂੰ ਗੁੱਸਾ ਹੈ। ਗੁੱਸਾ ਹੁੰਦਾ ਹਮੇਸ਼ਾ ਆਪਣਿਆਂ ਤੇ।
ਬਿਲਕੁਲ ਬਿਲਕੁਲ।
ਸ਼ਿਗਲੀ ਨੇ ਫੂਲ ਮਾਰਾ, ਮਨਸੂਰ ਨੇ ਰੋਹ ਪੁਕਾਰਾ।
ਬਿਲਕੁਲ ਠੀਕ।
ਯਾਰ, ਸਾਨੂੰ ਇਹਨਾਂ ਜਾਣ ਨਹੀਂ ਦਿੱਤਾ ਦਿੱਲੀ। ਸਾਡੇ ਨਾਲ 275 ਬੰਦਾ ਅੰਨ੍ਹਾ ਹੋ ਗਿਆ, ਮੁੰਡਾ ਨੌਜਵਾਨ 25, 26, 26 ਸਾਲ ਦਾ। ਇੱਕ ਮੁੰਡੇ ਨੂੰ ਗੋਲੀ ਮਾਰ ਕੇ ਉਹਨਾਂ ਮਾਰ ਦਿੱਤਾ, ਉਹਦਾ ਤੁਹਾਂ ਪਰਚਾ ਨਹੀਂ ਕੱਟਿਆ। ਹੁਣ ਇੱਥੇ ਲੈਣ ਕੀ ਆਏ ਆ? ਮੈਨੂੰ ਦੱਸਣ ਸਹੀ।
ਆਪਣਾ ਇਹ ਦੇਖੋ ਜੀ, ਗੱਲ ਇਹ ਹੈ, ਇਹ ਆਪਾਂ ਵੀ ਕਿਸਾਨ ਪਰਿਵਾਰ ਤੋਂ ਹੈ।
ਠੀਕ ਹੈ ਜੀ।
ਠੀਕ ਹੈ ਜੀ। ਸਾਨੂੰ ਵੀ ਉਨਾ ਦੁੱਖ ਹੈ।
ਨਾ ਵਿੱਚ ਬੋਲੋ ਨਾ ਵੀ, ਐਦਾਂ ਗਲਤ ਗੱਲ ਆ ਆ ਕੰਮ।
ਸਾਨੂੰ ਵੀ ਇੰਨਾ ਦੁੱਖ ਹੈ, ਉਹਦੇ ਨੌਜਵਾਨ ਬਹੁਤ ਵਧੀਆ ਮਾਹੌਲ ਹੈ ਜੀ, ਠੀਕ ਹੈ। ਕਿਸਾਨ ਪਰਿਵਾਰਾਂ ਨਾਲ ਬਹਿਣਾ ਜੀ, ਵੀਰਾਂ ਨਾਲ ਮੇਰੀ ਦੋ ਤਿੰਨ ਵਾਰੀ ਗੱਲ ਪਹਿਲੇ ਵੀ ਹੈ, ਅੱਜ ਵੀ ਵਧੀਆ ਗੱਲਬਾਤ ਹੋਈ ਹੈ। ਕੋਈ ਗੱਲ ਨਹੀਂ, ਅਸੀਂ ਇਹ ਆਪਣੇ ਪਰਿਵਾਰ ਚੋਂ ਨੇ, ਇਹਨਾਂ ਦਾ ਅਸੀਂ ਸਾਥ ਦੇ ਕਰਨੇ ਆ, ਇਹਨਾਂ ਦੀ ਗੱਲ ਵੀ ਰੱਖਾਂਗੇ, ਜਿਹੜੀ ਕੋਈ ਇਹਨਾਂ ਦੀ ਮੁਸ਼ਕਲ ਹੈ ਉਹ ਵੀ ਗੱਲ ਰੱਖਾਂਗੇ।
ਓਵਰਆਲ ਸਥਿਤੀ ਦੀ ਗੱਲ ਕੀਤੀ ਜਾਵੇ?
ਓਵਰਆਲ ਸਥਿਤੀ ਬਹੁਤ ਵਧੀਆ ਜੀ। ਤੁਸੀਂ ਲੋਕਾਂ ਦੇ ਜਾਓ, ਲੋਕਾਂ ਦੇ ਮਨ 'ਚ ਹੋਏ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ, 100% ਬਣ ਰਹੇ।
ਜਿਸ ਤਰੀਕੇ ਨਾਲ ਦਿਨ ਪ੍ਰਤੀ ਦਿਨ ਚੋਣ ਪ੍ਰਚਾਰ ਵੀ ਵੱਧਦਾ ਪਿਆ, ਲੋਕਾਂ ਦਾ ਰੁਝਾਨ, ਲੋਕਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਆ
ਲੋਕ ਇਹ ਚਾਹੇ ਕਰਦੇ ਕਿ ਪੰਜਾਬ ਦਾ ਭਲਾ ਹੋਏ, ਪੰਜਾਬ 'ਚ ਵੀ ਬੀਜੇਪੀ ਸਰਕਾਰ ਆਏ।
ਧੰਨਵਾਦ।
ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ। ਅੱਜ ਵੇਖੋ ਜੀ, ਇੱਥੇ ਆਪਣੀ ਚੋਣ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂ ਹੁਣੀ। ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾਲ ਕੇ, ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ। ਉਹਨਾਂ ਨਾਲ ਸਵਾਲ ਜਵਾਬ ਹੋਏ ਆ, ਪਰ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਉਹਨਾਂ ਸਾਡੇ ਦੇਣ ਲਈ ਉਹਨਾਂ ਕੋਲ, ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ? ਆਂਦੇ ਦਿੱਲੀ ਜਾਂਦੇ ਕਿਸਾਨ ਤੇ ਉੱਥੇ ਲਾ ਕਾਨੂੰਨ ਖਰਾਬ ਨਹੀਂ ਆ ਵੀ ਅੱਗੇ ਸਾਲ ਬਹਿ ਗਿਆ ਉੱਥੇ, ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ, ਤਾਂ ਹੁਣ ਕਿਹੜਾ ਖਰਾਬ ਕਰਨਾ ਸੀ? ਪਰ ਤੁਸੀਂ ਹੱਕ ਹੀ ਖੋਹ ਲਿਆ ਪੰਜਾਬ ਕੋ ਦਿੱਲੀ ਜਾਂਦਾ ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ। ਇਸ ਕਰਕੇ ਉਹਨਾਂ ਕੋਲ ਇਹਨਾਂ ਦੀ ਗੱਲਾਂ ਦੇ ਜਵਾਬ ਹੀ ਹੈ ਨਹੀਂ।
ਜੇ ਉਹਨਾਂ ਨੇ ਕੀ ਸਵਾਲ ਕੀਤਾ?
ਉਹਨਾਂ ਮੈਨੂੰ ਸਵਾਲ ਕੀਤਾ, ਉਹ ਸਾਰਿਆਂ ਨੂੰ ਇੱਕੋ ਸਵਾਲ ਕਰੀ ਜਾਂਦੇ ਵੀ ਪੰਜਾਬ 'ਚ ਫਸਲ ਕਿਹੜੀ ਬੀਜੀ ਜਾਂਦੀ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਵੀ ਉੱਥੇ ਐਮਐਸਪੀ ਮਿਲਦੀ ਆ, ਪਰ ਸਾਡਾ ਸਵਾਲ ਇਹ ਆ ਵੀ ਐਮਐਸਪੀ ਸਿਰਫ ਦੋ ਫਸਲਾਂ ਦੀ ਮਿਲਦੀ ਆ, ਤੈਅ ਤੁਸੀਂ ਪੰਜੀਆਂ ਤੇ ਕਰਦੇ ਹੋ। ਜਾਂ ਤੇ ਪੰਜੀਆਂ ਤੇ ਐਮਐਸਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈਅ ਕਰਨੀ ਛੱਡ ਦਿਓ। ਜਦੋਂ ਲੈਣੀ ਕਾਰਪੋਰੇਟ ਘਰਾਣਿਆਂ ਨੇ, ਪ੍ਰਾਈਵੇਟ ਅਦਾਰਿਆਂ ਨੇ ਹੀ ਖਰੀਦਣੀ ਆ, ਘੱਟ ਮੁੱਲ ਤੇ ਖਰੀਦਣੀ ਆ ਫਸਲ, ਤੇ ਫਿਰ ਉਹਨੂੰ ਐਮਐਸਪੀ ਘੋਸ਼ਿਤ ਕਰਨ ਦਾ ਕੀ ਫਾਇਦਾ ਵਾ? ਤੇ ਜਾਂ
ਗੁਰਨਾਮ ਸਿੰਘ ਜੀ।
ਗੁਰਨਾਮ ਜੀ, ਇਹ ਪ੍ਰਦਰਸ਼ਨ ਇਦਾਂ ਕਦੋਂ ਤੱਕ ਜਾਰੀ ਰਹਿਣਗੇ?
ਇਹ ਪ੍ਰਦਰਸ਼ਨ ਓਨਾ ਚਿਰ ਰਹਿਣਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਪ੍ਰਦਰਸ਼ਨ ਜਾਰੀ ਰਹਿਣਗੇ ਜੀ।
ਅੱਜ ਕੀ ਕੀ ਹੋਇਆ?
ਅੱਜ ਵੇਖੋ ਜੀ, ਅਸੀਂ ਉਹਨਾਂ ਨੂੰ ਜਿਹੜੇ ਸਾਡੇ ਆਏ ਆਪਣੇ ਕੈਂਡੀਡੇਟ ਖਿਲਾਰੇ ਇਹਨਾਂ ਨੇ ਐਮਪੀ ਜਿਹੜੇ ਵਾਲੇ, ਉਹ ਬੱਬੂ ਜੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ, ਇਹਨਾਂ ਕਿਹਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਉਹ ਲਾਗੂ ਕਰਾਂਗੇ। ਇਹਨਾਂ ਨੇ ਸਾਨੂੰ ਲਾਰਾ ਲਾਤਾ। ਸਵਾਮੀਨਾਥਨ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਅਗਾਂਹ ਨਹੀਂ ਚੁੱਕਿਆ। ਬਾਅਦ ਚ ਇਹਨਾਂ ਸਾਡਾ ਦਿੱਲੀ ਮੋਰਚਾ ਲੱਗਾ, ਉੱਥੇ ਕਮੇਟੀ ਬਣਾਈ। ਕਮੇਟੀ ਦੇ ਵਿੱਚ ਇਹਨਾਂ 2 ਸਾਲ ਬਾਅਦ ਉੱਥੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ। ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ, ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ? ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ, ਇਹ ਵੀ ਸਾਨੂੰ ਪੂਰੀ ਨਹੀਂ ਮਿਲਣ ਡਈ ਜਿਹੜੀ ਆਪਣੇ ਉਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ। ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ, ਫਿਰ ਸਾਨੂੰ ਆਪਣਾ ਸਾਡੇ ਹੱਕ ਪੂਰੇ ਹੋਣਗੇ। ਓਨਾ ਚਿਰ ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਰਹਿਣਗੇ ਤੇ ਇਹਨਾਂ ਨੂੰ ਡੱਕਦੇ ਵੀ ਰਹਿਣਗੇ।